Hey guys, Khushman is on this side. I hope you're doing great in your life. First, we're gonna watch this video and then I wanna talk with you on the matter of Harjinder Singh. So let's watch this video.
ਪੁੱਛਦੇ ਪਿਆ ਕਿ ਤੁਸੀਂ ਚਾਹੁੰਦੇ ਹੋ ਸਾਡਾ ਆਫਿਸ ਤੁਹਾਨੂੰ ਵਕੀਲ ਕਰਕੇ ਦੇਵੇ?
ਹਾਂਜੀ।
ਜੀ।
ਠੀਕ। Maybe next year
Oh, okay. Maybe in the next hearing.
Judge, um, we'd request to be appointed if he doesn't have private counsel at this time.
Can you Well, he's asking to wait until his next hearing. Um, Madam Interpreter, can you ask him again if he wants me to appoint the public defender to represent him at this time?
ਤੁਸੀਂ ਚਾਹੁੰਦੇ ਹੋ ਕਿ ਤੇ ਜਿਹੜਾ ਇੱਥੇ ਅ, ਤੁਹਾਡੇ ਸਾਥ ਦੂਸਰਾ ਬੰਦਾ ਬੈਠਾ ਹੋਇਆ ਹੈ, ਇਹ ਤੁ- ਤੁਸੀਂ ਚਾਹੁੰਦੇ ਹੋ ਤੁਹਾਡੇ ਵਾਸਤੇ ਉਹ ਵਕੀਲ ਕਰੇ ਤੁਹਾਡੇ ਵਾਸਤੇ ਅੱਜ?
Mister Singh, if you decide you want to hire a private lawyer later on, you can do that. But at this point, as a friend of the court, I would advise you to request that our office be appointed to represent you, that you answer the judge's question in the affirmative with a yes.
ਅ, ਸਿੰਘ ਜੀ, ਉਹ ਕਹਿੰਦੇ ਆ ਕਿ ਨਾ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਕੋਈ ਪ੍ਰਾਈਵੇਟ ਵਕੀਲ ਕਰ ਸਕਦੇ ਹੋ ਅਗਲੀ ਵਾਰੀ, ਲੇਕਿਨ ਮੇਰਾ ਤੁਹਾਨੂੰ ਇਸ ਵਾਸਤੇ ਮਸ਼ਵਰਾ ਹੈਗਾ ਕਿ ਇਸ ਵੇਲੇ ਤੁਸੀਂ ਸਾਡੇ ਆਫਿਸ ਦੇ ਵੱਲੋਂ ਨਾ ਇੱਕ ਵਕੀਲ ਕਰ ਲਵੋ।
ਠੀਕ ਹੈ।
ਹਾਂਜੀ, ਹੁਣ ਤੁਸੀਂ ਇੱਥੇ ਇੱਕ ਗੱਲ ਨੋਟ ਕੀਤੀ ਹੋਣੀ ਹੈ ਕਿ ਜਿਵੇਂ ਪਹਿਲਾਂ ਦੀਆਂ ਵੀਡੀਓਜ਼ ਆਈਆਂ ਸੀ ਐਕਸੀਡੈਂਟ ਵਾਲੇ ਡੇ ਦੀਆਂ, ਹਨਾ, ਉੱਥੇ ਦੇਖ ਕੇ ਬਹੁਤ ਸਾਰੇ ਬੰਦਿਆਂ ਨੂੰ ਇਦਾਂ ਲੱਗਿਆ ਹੋਣਾ ਕਿ ਇਸ ਬੰਦੇ ਦੀ ਅਣਗਹਿਲੀ ਕਰਕੇ, ਇਸ ਬੰਦੇ ਦੀ ਲਾਪਰਵਾਹੀ ਕਰਕੇ ਐਕਸੀਡੈਂਟ ਹੋਇਆ ਤੇ ਬੰਦੇ ਨੂੰ ਇੰਨਾ ਫਰਕ ਨਹੀਂ ਪੈਂਦਾ। But as more videos coming out of court, you can see his face expressions, his way of talking. ਤੁਹਾਨੂੰ ਉਹਦੇ ਫੇਸ ਐਕਸਪ੍ਰੈਸ਼ਨ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਉਹ ਬੰਦਾ ਕਿੰਨਾ ਡੀਪ ਸਦਮੇ ਦੇ ਵਿੱਚ ਹੈ, ਹਨਾ, ਉਹਨੂੰ ਕਿੰਨਾ ਜ਼ਿਆਦਾ ਧੱਕਾ ਲੱਗਿਆ। ਤੇ second major point I wanna highlight is that ਕਿ ਜਦੋਂ ਵੀ ਕੋਈ ਬੰਦਾ ਬਾਹਰ ਜਾਣਾ ਚਾਹੁੰਦਾ, ਫੋਰਨ ਕੰਟਰੀ ਦੇ ਵਿੱਚ ਜਾਣਾ ਚਾਹੁੰਦਾ, ਜਾਂ ਕੋਈ ਵੀ ਮਾਂ ਪਿਓ ਆਪਣੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦੇ ਆ, they really should have work on his English. ਤੁਹਾਨੂੰ ਇੰਗਲਿਸ਼ ਫਲੂਐਂਟਲੀ ਬੋਲਣੀ ਆਉਣੀ ਚਾਹੀਦੀ ਹੈ। ਜਿਵੇਂ ਤੁਸੀਂ ਪੰਜਾਬੀ ਬੋਲਦੇ ਆ, ਇੰਗਲਿਸ਼ ਵੀ ਤੁਹਾਡੀ ਓਨੀ ਹੀ ਫਲੂਐਂਟ ਹੋਣੀ ਚਾਹੀਦੀ ਹੈ। ਸੇਮ ਇੱਦਾਂ ਦਾ ਹੀ ਇਸ ਵੀਡੀਓ ਦੇ ਵਿੱਚ ਹੋ ਰਿਹਾ। ਜਿਵੇਂ ਜਿਵੇਂ ਹਰਜਿੰਦਰ ਸਿੰਘ ਨੂੰ ਸਵਾਲ ਪੁੱਛਦੇ ਆ ਉਹ ਇੰਗਲਿਸ਼ ਦੇ ਵਿੱਚ, ਉਹ ਹੋਰ ਜ਼ਿਆਦਾ ਨਰਵਸ ਹੋ ਰਿਹਾ, ਹੋਰ ਜ਼ਿਆਦਾ ਨਰਵਸ ਹੋ ਰਿਹਾ। ਇੱਦਾਂ ਕਿਉਂ ਹੁੰਦਾ? ਇੱਕ ਤਾਂ ਬੰਦਾ ਪਹਿਲਾਂ ਸਦਮੇ ਦੇ ਵਿੱਚ ਹੈ, ਉੱਪਰੋਂ ਜੋ ਉਹਦੀ ਮਦਰ ਟੰਗ ਹੈ ਨਹੀਂ ਇੰਗਲਿਸ਼, ਉਹਦੇ ਵਿੱਚ ਉਹਨੂੰ ਕੁਐਸਚਨ ਕੀਤੇ ਜਾ ਰਹੇ, ਉਹਨੂੰ ਸਮਝ ਹੀ ਨਹੀਂ ਆ ਰਿਹਾ ਕਿ ਉਹਦੇ ਨਾਲ ਹੋ ਕੀ ਰਿਹਾ, ਠੀਕ ਹੈ। So I request you Everyone who wanna go to abroad, please work on your English, man. ਜਿੰਨਾ ਜ਼ਿਆਦਾ ਹੋ ਸਕਦਾ ਤੁਸੀਂ ਆਪਣੀ ਇੰਗਲਿਸ਼ 'ਤੇ ਕੰਮ ਕਰੋ, ਫਲੂਐਂਟ ਇੰਗਲਿਸ਼ ਬੋਲੋ। ਇਕੱਲਾ ਬਾਹਰਲੀ ਕੰਟਰੀ 'ਚ ਨਹੀਂ, ਤੁਹਾਨੂੰ ਇੱਥੇ ਵੀ ਇੰਗਲਿਸ਼ ਬੋਲਣੀ ਆਉਣੀ ਚਾਹੀਦੀ ਹੈ, because Punjabi ਤੋਂ ਬਾਅਦ ਜੇ ਕੋਈ ਲੈਂਗੁਏਜ ਆ, ਹੈ ਨਾ, ਤੁਹਾਨੂੰ ਜੇ ਕੌਨਫੀਡੈਂਟ ਦਿੰਦੀ ਆ, that's the English one. English one is the most important language after Punjabi language, ਠੀਕ ਹੈ। ਤੁਹਾਨੂੰ ਇੰਗਲਿਸ਼ ਵੀ ਉਨੀ ਫਲੂਐਂਟ ਬੋਲਣੀ ਆਉਣੀ ਚਾਹੀਦੀ ਹੈ। ਬਾਕੀ ਪਟੀਸ਼ਨ ਦੇ ਉੱਪਰ ਵੱਧ ਤੋਂ ਵੱਧ ਸਾਈਨ ਕਰੋ ਤਾਂ ਕਿ ਬਾਈ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਸਕੇ, ਕਿਉਂਕਿ ਬਾਈ ਦੀ ਉਮਰ ਸਾਰੀ ਅਠਾਈ ਸਾਲ ਦੀ ਹੈ ਅਤੇ ਜੇ ਬਾਈ ਪੰਤਾਲੀ ਸਾਲ ਦੀ ਸਜ਼ਾ ਕੱਟਦਾ ਤਾਂ ਜੇਲ੍ਹ ਤੋਂ ਬਾਹਰ ਆਉਂਦੇ ਟਾਈਮ ਬਾਈ ਦੀ ਉਮਰ ਤਿਹੱਤਰ ਸਾਲ ਦੀ ਹੋਊਗੀ। So in the end, basically, I just wanna say uh, he is twenty-eight years old now, but he'll be seventy-three if he's gonna complete his jail sentence of forty-five years. And uh, I can't agree with that, man. Uh, I can't wish that upon anybody on this earth, because everybody deserves a second chance. So please sign this petition and forward this video as much as you can. Thank you. Peace out.